ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ, ਹੇ ਦਾਤਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੀ, ਖੁਸ਼ੀਆਂ ਖੇੜੇ ਦੇਈਂ, ਸਭ ਦਾ ਭਲਾ ਕਰੀਂ, ਸਰਬੱਤ ਦਾ ਭਲਾ ਕਰੀਂ ਪਰਮਾਤਮਾ। ਸੋ ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਘੋੜੀ ਹੈ ਇੱਕ, ਇਹਨੂੰ ਘੋੜੀ ਕਹਿ ਸਕਦੇ ਹਾਂ। ਭੈਣ ਤੇ ਭਰਾ ਦੇ ਪਿਆਰ ਦਾ ਗੀਤ ਹੈ। ਤੇ ਜਦੋਂ ਭਰਾ ਰਾਤ ਨੂੰ ਫਿਰਦਾ, ਸਾਹਾ ਧਰਿਆ ਹੁੰਦਾ ਉਹਦਾ, ਉਹ ਗਲੀਆਂ 'ਚ ਫਿਰਦਾ, ਤਾਂ ਭੈਣ ਉਹਨੂੰ ਕੀ ਕਹਿੰਦੀ ਹੈ? ਕਹਿੰਦੀ ਤੇਰੀ ਸਾਹੇ ਬੰਨ੍ਹੀ ਲੱਤ ਹੈ, ਕਹਿੰਦੀ ਤੂੰ ਕਿਉਂ ਫਿਰਦਾ ਹੈ? ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ। ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ। ਭੈਣੇ ਗਿਆ ਸੀ ਸੁਨਿਆਰੇ ਦੀ ਹੱਟ ਬੰਨੋ ਦੀਆਂ ਟੂਮਾਂ ਨੂੰ। ਭੈਣੇ ਗਿਆ ਸੀ ਸੁਨਿਆਰੇ ਦੀ ਹੱਟ ਬੰਨੋ ਦੀਆਂ ਟੂਮਾਂ ਨੂੰ। ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਟੂਮਾਂ ਕਰਾਵੇ ਆਪਣਾ ਬਾਪ, ਕਰਾਵੇ ਆਪਣੀ ਮਾਤਾ, ਤੂੰ ਗਲੀਆਂ 'ਚ ਕਿਉਂ ਫਿਰਦਾ। ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ। ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ? ਭੈਣੇ ਗਿਆ ਸੀ ਬਜਾਜੀ ਦੀ ਹੱਟ ਬੰਨ੍ਹਾਉਂਦਿਆਂ ਕੱਪੜਿਆਂ ਨੂੰ। ਭੈਣੇ ਗਿਆ ਸੀ ਬਜਾਜੀ ਦੀ ਹੱਟ ਬੰਨ੍ਹਾਉਂਦਿਆਂ ਕੱਪੜਿਆਂ ਨੂੰ। ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ? ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ? ਵੀਰਾ ਕੱਪੜੇ ਸਮਾਵੇ ਆਪਣਾ ਬਾਪ ਸਮਾਵੇ ਆਪਣੀ ਮਾਤਾ, ਤੂੰ ਗਲੀਆਂ 'ਚ ਕਿਉਂ ਫਿਰਦਾ? ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ? ਅੱਧੀ ਅੱਧੀ ਰਾਤ ਪਹਿਰ ਦਾ ਤੜਕਾ, ਸੋਹਣਿਆ ਵੀਰਾ ਵੇ ਕਿਉਂ ਗਲੀਆਂ 'ਚ ਫਿਰਦਾ? ਭੈਣੇ ਗਿਆ ਸੀ ਮੋਚੀ ਦੇ ਹੱਟ ਬੰਨ੍ਹਾਉਂਦੀਆਂ ਜੁੱਤੀਆਂ ਨੂੰ। ਭੈਣੇ ਗਿਆ ਸੀ ਮੋਚੀ ਦੀ ਹੱਟ ਬੰਨ੍ਹਾਉਂਦੀਆਂ ਜੁੱਤੀਆਂ ਨੂੰ। ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ? ਵੀਰਾ ਸਾਹੇ ਬੰਨ੍ਹੀ ਤੇਰੀ ਲੱਤ ਵੇ ਰਾਤ ਹਨੇਰੀ, ਤੈਨੂੰ ਕਾਹਦਾ ਫਿਕਰ ਪਿਆ?
ਵੀਰਾ ਜੁੱਤੀਆਂ ਕਰਾਵੇ ਆਪਣਾ ਬਾਪ, ਕਰਾਵੇ ਆਪਣੀ ਮਾਤਾ, ਤੂੰ ਗਲੀਆਂ 'ਚ ਕਿਉਂ ਫਿਰਦਾ?